ਆਹ ਤਿੰਨ ਸਾਈਡਾਂ ਦੇ ਵਿੱਚ ਨੇ ਜੀ ਅੰਦਰ ਜਿਹੜੀਆਂ ਮੱਝਾਂ ਨੇ ਦੁੱਧ ਚਵਾਈ ਮੇਲੇ ਵਿੱਚ ਭਾਗ ਲੈਤਾ, ਉਹ ਵੀ ਤੁਹਾਨੂੰ ਆਪਾਂ ਮੱਝਾਂ ਅੰਦਰ ਜਾ ਕੇ ਦਿਖਾਉਣੇ ਆ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਇੱਧਰ ਰਿੰਗ ਨੰਬਰ ਇੱਕ ਤੇ ਦੋ ਵਨ ਆ ਜੀ, ਤੇ ਆਹ ਸਾਹਮਣੇ ਬਣੀ ਹੋਈ ਆ ਸਟੇਜ ਜੀ। ਦੋਸਤੋ, ਜਿਹੜਾ ਧਨੌਲੇ ਨਾ ਬੀ ਐਫ ਏ ਮੇਲਾ ਹੋਣਾ ਜੀ, ਉਹਦੇ ਵਿੱਚ ਦੁੱਧ ਚਵਾਈ ਦੇ ਵਿੱਚ ਜਿਹੜੀਆਂ ਮੱਝਾਂ ਨੇ ਉਹ ਪਹੁੰਚ ਚੁੱਕੀਆਂ ਨੇ, ਉਹਨਾਂ ਦੀ ਐਂਟਰੀ ਹੁਣ ਬੰਦ ਹੈਗੀ, ਕਿਉਂਕਿ ਜਿਹੜੀਆਂ ਮੱਝਾਂ ਨੇ ਪਹੁੰਚਣਾ ਸੀ ਉਹ ਇੱਕ ਤਰੀਕ ਤੱਕ ਪਹੁੰਚ ਗਈਆਂ ਜੀ ਸਾਰੀਆਂ ਲਗਭਗ ਹੀ। ਦੋ ਸਾਈਡਾਂ ਦੇ ਵਿੱਚ ਵਧੀਆ ਚੰਗੀਆਂ ਮੱਝਾਂ। ਬਾਈ ਇਹ ਖੋਖਰ ਪਿੰਡ ਤੋਂ ਮੱਝ ਲੈ ਕੇ ਆਏ ਨੇ, ਆਪਾਂ ਬਾਈਆਂ ਨਾਲ ਮੱਝ ਦੀ ਡਿਟੇਲ ਲੈਣੇ ਆਂਗੇ। ਬਾਈ ਸਤਿ ਸ੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਹੋ ਬਾਈ?
ਖੋਖਰ ਤੋਂ ਆਇਆ ਬਾਈ,
ਇੱਕ ਮੱਝ ਲੈ ਕੇ ਆਏ ਹੋਗੇ?
ਇੱਕ ਹੀ ਲੈ ਕੇ ਆਉਂਦੇ।
ਸੂਈ ਹੋਈ ਹੈ?
ਹਾਂ, ਇਹ ਦੋ ਮਹੀਨੇ ਇੱਕ ਦਿਨ ਦੀ ਹੋ ਗਈ ਅੱਜ।
ਕਿੰਨੇ ਦਿਨਾਂ ਦੀ ਸੂਈ ਹੈ? ਪਿਸ ਪਿੱਛੇ ਬੱਚਾ ਕੀ ਹੈ?
ਬਜਰੰਗੀ ਲਈ ਜਵਾਨੇ ਦੀ ਕੱਟੀ ਹੈ।
ਕੱਟੀ ਆ ਪਿੱਛੇ, ਬਜਰੰਗੀ ਲਜਵਾਣਾ ਉਹਦੀ ਕੱਟੀ ਆ ਦੋਸਤੋ। ਅੱਛਾ, ਇੱਕ ਮਹੀਨਾ ਹੋਇਆ ਸੂਈ ਨੂੰ।
ਹਾਂ ਬਾਈ,
ਕਿੰਨਾ ਦੁੱਧ ਘਰੇ ਦਿੰਦੀ ਹੈ ਇਹ ਮੱਝ?
ਕਹਿੰਦੇ ਤਾਂ ਸਤਾਰਾਂ ਕਿਲੋ ਤੋਂ ਚੱਲੀ ਜਾਂਦੀ ਸੀ, ਇੱਥੇ ਘਟ ਗਈ ਪੰਦਰਾਂ, ਸਾਢੇ ਪੰਦਰਾਂ ਕਿਲੋ ਤੋਂ ਇੱਥੇ ਵੀ ਚੱਲੀ ਜਾਂਦੀ ਹੈ।
ਠੀਕ ਹੈ, ਘਰੇ ਸਤਾਰਾਂ ਲੀਟਰ ਦਿੰਦੀ ਸੀ।
ਹਾਂ,
ਹੁਣ ਚਵਾਈ ਹੋਣੀ ਇਹਨਾਂ ਦੀ ਸਟਾਰਟ ਹੋ ਗਈ ਵੀ?
ਨਹੀਂ, ਪੰਜ ਪੰਜ ਤਰੀਕ ਨੂੰ ਲੱਗਣੀ ਹੈ ਚਵਾਈ।
ਅੱਛਾ,
ਪਹਿਲੀਆਂ ਦੋ ਕੱਚੀਆਂ ਪੰਜ ਨੂੰ ਲੱਗਣੀ ਆ, ਫਿਰ ਛੇ ਤਿੰਨ ਚਵਾਈਆਂ ਪੱਕੀਆਂ ਲੱਗਣਗੀਆਂ ਉਹਦੀਆਂ, ਛੇ ਤੋਂ ਲੈ ਕੇ ਸੱਤ ਤੱਕ।
ਠੀਕ ਹੈ ਜੀ, ਠੀਕ ਹੈ, ਸੱਤ ਤੱਕ।
ਸੱਤ ਦੀ ਤੜਕੇ ਵਾਲੀ ਚਵਾਈ ਪੱਕੀ ਐਂਡ ਹੋ ਜੂਗਾ।
ਠੀਕ ਹੈ। ਇਹ ਆਪਣੀ ਮੱਝ ਮੋਹਰਾ ਚ ਪੈਂਦੀ ਹੈ?
ਇਹ ਮੋਹਰਾ 'ਚ ਪੈਂਦੀ ਆ, ਦੋ ਦੰਦ ਆ ਬਈ।
ਦੋ ਦੰਦ ਹੈਗੀ। ਠੀਕ ਹੈ। ਕੀ ਉਮੀਦ ਆ ਤੈਨੂੰ ਮੱਝ ਤੋਂ ਹੁਣ?
ਉਮੀਦਾਂ ਤਾਂ ਬਈ ਬਸ ਵਧੀਆ ਹੀ ਆ।
ਬਾਈ ਇਹ ਨਾਮ ਦੀ ਕੀ ਡਿਟੇਲ ਹੈ ਇਹਦੇ ਵਿੱਚ? ਨਾਮ ਕਿਹੜੀਆਂ ਮੱਝਾਂ ਨੂੰ ਮਿਲਣਾ ਗਾ ਜਿਹੜਾ ਨਾਮ ਮਿਲਣਾ?
ਨਾਮ ਤਾਂ ਸਾਰੀਆਂ ਮੱਝਾਂ ਨੂੰ ਦੇਣਗੇ, ਦਸ ਤੱਕ ਨਾਮ ਨੇ।
ਠੀਕ ਹੈ,
ਜਿਹੜੀਆਂ ਵੱਡੀਆਂ ਮੱਝਾਂ ਨੇ ਮੋਹਰਾ ਤੇ ਲੀਲੀ ਦਾ ਵੀ ਉਹਨਾਂ ਨੂੰ ਟਰੈਕਟਰ ਨੇ, ਤੇ ਦੂਜੇ ਕੈਸ਼ ਨਾਮ ਨੇ।
ਠੀਕ ਹੈ ਜੀ, ਠੀਕ ਹੈ। ਜੇ ਠੀਕ ਹੈ, ਜੇ ਮੈਂ ਮੰਨ ਲਓ ਇਹ ਆਪਣੀ ਮੱਝ ਨਾਮ ਚ ਆਉਂਦੀ ਆ ਤਾਂ ਕੈਸ਼ ਮਿਲਣਾ।
ਦੋ ਦੰਦ ਨੂੰ ਵੀ ਕੈਸ਼ ਨਾਮ ਹੈਗਾ। ਹਾਂ, ਇਹ ਕੈਸ਼ ਨਾਮ ਹੈਗਾ।
ਟਰੈਕਟਰ ਕਿਹੜੀਆਂ ਮੱਝਾਂ ਨੂੰ ਮਿਲਣਾ?
ਟਰੈਕਟਰ ਵੱਡੀਆਂ ਮੱਝਾਂ ਨੂੰ, ਮੋਹਰਾ ਤੇ ਲੀਲੀ ਦਾ ਵੀ ਨੂੰ।
ਜਿਹੜੀਆਂ ਛੇ ਦੰਦ ਨੇਗੀਆਂ, ਮੰਨ ਵੱਡੀਆਂ ਮੱਝਾਂ ਨੇ, ਮੰਨ ਲਓ ਤੀਜੇ ਚੌਥੇ ਸੂਏ ਮੋਹਰਾ ਚ ਨੇ ਜਿਹੜੀਆਂ, ਜੇ ਨੀਲੀ ਰਾਵੀ ਚ ਨੇ।
ਛੇ ਦੰਦ ਨੇ, ਪੂਰੇ ਦੰਦਾਂ ਚ ਵੱਡੀਆਂ ਮੱਝਾਂ ਆ ਗਈਆਂ। ਹਾਂ ਹਾਂ, ਮੋਹਰਾ ਤੇ ਲੀਲੀ ਦਾ ਵੀ ਨੂੰ।
ਠੀਕ ਆ। ਹਾਂ ਬਾਈ, ਤੂੰ ਕੀ ਕਹਿਣਾਗਾ, ਤੇਰਾ ਕੀ ਵਿਚਾਰ ਆ ਤੁਹਾਡੀ ਮੱਝ ਬਾਰੇ?
ਵਿਚਾਰ ਤਾਂ ਹਜੇ ਤੱਕ ਦਾ ਲੋਟ ਆ ਭਰਾ। ਬਾਕੀ ਹਾਂ,
ਲੋਟ ਹੈਗਾ? ਮੈਨੂੰ ਤਾਂ ਲੱਗਦਾ ਤੁਹਾਡੀ ਮੱਝ ਇਹ ਪਹਿਲੇ ਨੰਬਰ ਤੇ ਆਉਣ ਵਾਲੀ ਹੈ।
ਕੀ ਪਤਾ ਭਰਾ, ਹਜੇ ਤਾਂ ਵਧੀਆ ਚੱਲੀ ਜਾਂਦੀ ਹੈ।
ਪਹਿਲੀ ਵਾਰ ਮੱਝ ਲੈ ਕੇ ਆਏ ਹੋ ਕਿ ਪਹਿਲਾਂ ਵੀ ਮੈਂ ਪਹਿਲੇ ਮੇਲੇ ਤੇ ਲੈ ਕੇ ਆਏ ਸੀ?
ਨਹੀਂ, ਉਹ ਤਾਂ ਕਿ ਚਾਰ ਸਾਲ ਆ ਮੇਲੇ ਤੋਂ ਨੂੰ ਜਦੋਂ ਮੇਲਾ ਲੱਗਦਾ, ਪਹਿਲਾਂ ਅਸੀਂ ਕੱਟਾ ਲੈ ਕੇ ਆਉਂਦੇ ਰਹੇ ਆ, ਦੋ ਵਾਰੀ ਅਸੀਂ ਝੋਟੀਆਂ ਲੈ ਕੇ ਆਏ ਹੈਗੇ।
ਅੱਛਾ, ਠੀਕ ਹੈ।
ਤੇ ਜਿਹੜੇ ਕਿ ਮੇਲੇ ਤੇ ਸਾਡੀ ਮੈਂ ਜਿੱਤੀ ਆ, ਅੱਠਵੇਂ ਨੰਬਰ ਤੇ ਆਈ ਹੋਈ ਆ। ਵੀਹ ਚਾਰ, ਨਹੀਂ ਇਹ ਨਹੀਂ ਗੀ, ਉਹ ਵੱਡੀਆਂ ਮੱਝਾਂ ਚ ਆਈ ਸੀ।
ਇਹੀ ਮੱਝ? ਅੱਛਾ,
ਵੀਹ ਕਿਲੋ ਚਾਰ ਸੌ ਵੀਹ ਗ੍ਰਾਮ ਕੱਢਿਆ ਸੀ ਉਹਨਾਂ ਦੁੱਧ।
ਠੀਕ ਹੈ।
ਤੇ ਜਿਹੜੀ ਉਹਦੀ ਧੀ ਸੀਗੀ ਉਹ ਕੋਹੀਨੂਰ ਦੀ ਸੀ, ਸਿਕੰਦਰ ਲਾਸੀ ਡੇਅਰੀ ਫਾਰਮ ਵਾਲੇ ਦੀ।
ਹੂੰ,
ਉਹ ਵੀ ਉੱਥੋਂ ਜ਼ੀਰੋ ਤੋਂ ਤਿੰਨ ਮਹੀਨੇ ਕਾਫ ਚ ਪਹਿਲੇ ਨੰਬਰ ਤੇ ਆਈ ਸੀ।
ਠੀਕ ਆ ਬਾਈ, ਉਹਦੀ ਕੱਟੀ।
ਹਾਂ, ਉਹਦੀ ਕੱਟੀ।
ਠੀਕ ਆ।
ਕਿੰਨਾ ਕੁ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਤੁਹਾਨੂੰ ਵੀ ਮੇਲਿਆਂ 'ਚ ਜਾਂਦਿਆਂ ਨੂੰ?
ਕੰਮ ਮੇਲਿਆਂ 'ਚ ਤਾਂ ਹੋ ਗਏ ਬਾਈ ਛੇ ਸੱਤ ਸਾਲ।
ਅੱਛਾ ਜੀ,
ਹਾਂ, ਜਦੋਂ ਦਾ ਤਿਉਂ ਧਨੌਲਾ ਮੇਲਾ ਲੱਗਣ ਲੱਗਿਆ, ਉਦੋਂ ਬਾਅਦ ਅਸੀਂ ਕੋਈ ਮੇਲਾ ਨਹੀਂ ਛੱਡਿਆ।
ਠੀਕ ਹੈ,
ਹਾਂ, ਬਸ ਕਰੇਜ ਜਿਹਾ ਹੀ ਹੋ ਗਿਆ। ਪਹਿਲਾਂ ਉਹ ਘਰੇ ਪਸ਼ੂ ਵੀ ਚੰਗੇ ਰੱਖੇ ਸੀਗੇ, ਜਦੋਂ ਦਾ ਧਨੌਲਾ ਮੇਲਾ ਸਟਾਰਟ ਹੋਇਆ ਪਹਿਲੀ ਸਾਲ, ਉਦੋਂ ਬਾਅਦ ਕਰੇਜ ਵੱਧ ਗਿਆ, ਮੇਲਿਆਂ ਦਾ ਹੋ ਗਿਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਪਹਿਲੇ ਸਾਲ ਅਸੀਂ ਕੱਟਾ ਲੈ ਕੇ ਆਏ ਸੀ ਇੱਕ ਸਾਲ ਖੀਰਿਆਂ 'ਚ।
ਤੇ ਦੂਜੇ ਸਾਲ?
ਦੂਜੇ ਸਾਲ ਵੀ ਸਾਹ ਲੈ ਕੇ ਆਏ ਸੀ ਤੇ ਦੋ ਝੋਟੀਆਂ ਲੈ ਕੇ ਆਏ ਸੀ।
ਠੀਕ ਹੈ,
ਅਸੀਂ ਮੰਨ ਲਾ ਵੀ ਤਿੰਨ ਸਾਲ ਲਗਾਤਾਰ ਹਾਰਦੇ ਰਹੇ ਇੱਥੇ।
ਅੱਛਾ,
ਹਾਂ, ਕੋਈ ਇਹ ਜੀ ਆਹੀ ਗੱਲ ਨਹੀਂ ਵੀ ਐਂ ਸੀ ਵੀ ਬਸ ਇੱਕ ਦਿਨ ਦਾ ਨੰਬਰ ਪਊਗਾ, ਚੜੇਕੇ ਜਾ ਕੇ ਸਾਡੀ ਮੈਂਸ ਨੇ ਜਿੱਤਿਆ। ਉਦੋਂ ਬਾਅਦ ਹੁਣ ਪਿਛਲੇ ਸਾਲ ਕੋਲਡੇ ਮੇਲਾ ਲੱਗਿਆ ਸੀ, ਉੱਥੇ ਸਾਡੇ ਖੀਰਿਆਂ 'ਚ ਝੋਟੀ ਆਈ ਸੀ ਤੀਜੇ ਨੰਬਰ।
ਹਾਂਜੀ, ਠੀਕ ਹੈ। ਐਤਕੀ ਨਹੀਂ ਕੋਟ ਇੱਥੇ ਗਏ?
ਨਹੀਂ, ਕੋਲਡੇ ਨਹੀਂ ਆਈ ਤੀ ਪਾਈਆਂ। ਕੱਲ੍ਹ ਨੂੰ ਇੱਥੇ ਮੱਝਾਂ ਆਉਣਗੀਆਂ, ਡਰਾਈ 'ਚ ਵੀ ਆਊਗੀ ਸਾਡੀ ਤੇ ਛੇ ਮਹੀਨਿਆਂ ਤੋਂ ਬਾਰਾਂ ਮਹੀਨੇ ਕਾਫ 'ਚ ਵੀ ਆਉਣਗੀਆਂ ਦੋ ਕੱਟੀਆਂ।
ਠੀਕ ਹੈ। ਉਹ ਜਿਹੜਾ ਤੂੰ ਆਪਦਾ ਉਹ ਕੱਟਾ ਕਹਿਣਾ ਉਹ ਵੀ ਆਊਗਾ?
ਨਹੀਂ, ਕੱਟਾ ਨਹੀਂ ਆਉਂਦਾ, ਕੱਟਾ ਅਸੀਂ ਸੇਲ ਕਰਤਾ ਸੀ।
ਅੱਛਾ, ਕੱਟਾ ਸੇਲ ਕਰਤਾ। ਤੇ ਤੂੰ ਦੱਸਦਾ ਸੀ ਬਾਈ ਵਪਾਰ ਵੀ ਕਰਦਾਗਾ?
ਹਾਂ, ਵਪਾਰ ਵੀ ਕਰਦੇ ਆ ਬਾਈ।
ਵਪਾਰ ਵੀ ਕਰਦਾ। ਮੋਬਾਈਲ ਨੰਬਰ ਬੋਲ ਦੇ ਆਪਣਾ।
ਅਠਾਸੀ ਚਾਰ ਚੁਹੱਤਰ ਇਕਵੰਜਾ ਚਾਰ ਪਚਵੰਜਾ।
ਮੱਝਾਂ ਵੇਚ ਦਿਓਗੇ?
ਮੱਝਾਂ।
ਮੱਝਾਂ।
ਹਾਂ,
ਲੈ ਦੋਸਤੋ, ਬਾਈ ਵੀ ਘਰੇ ਚੰਗੀਆਂ ਮੱਝਾਂ ਵੇਲਦਾ ਵੇਚਦਾਗਾ। ਬਾਈ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ। ਤੁਸੀਂ ਕੋਈ ਬਾਈ ਤੋਂ ਜਾਣਕਾਰੀ ਲੈਣੀ ਆ ਜਾਂ ਮੱਝ ਖਰੀਦਣੀ ਆ, ਮੋੜ ਮੰਡੀ ਲਵੇ ਬਾਈਆਂ ਦਾ ਪਿੰਡ ਆ ਖੋਖਰ,
ਚੌਦੇ ਦੇ ਢੱਡਿਆਂ ਦੇ ਕੋਲੇ
ਚੌ ਤੇ ਢੱਡਿਆਂ ਦੇ ਵਿਚਾਲੇ ਮੰਨ ਲਓ ਸਾਈਡ ਤੇ ਰਹਿ ਜਾਂਦਾ ਜੀ, ਮੰਡੀ ਕਲਾਂ ਦੇ ਲਵੇ, ਰਾਮਪੁਰੇ ਤੋਂ ਇਧਰੋਂ ਰੋਡ ਜਾਂਦਾ ਜੀ। ਤੇ ਬਾਈ ਨਾਲ ਤੁਸੀਂ
ਰਾਮਪੁਰੇ ਤੋਂ ਵੀ ਦਸ ਕਿਲੋਮੀਟਰ ਤੇ ਹੈ ਤੇ ਮੌੜਾਂ ਤੋਂ ਵੀ ਦਸ ਕਿਲੋਮੀਟਰ ਤੇ ਸਾਡਾ ਪਿੰਡ।
ਰਾਮਪੁਰੇ ਤੋਂ ਵੀ ਦਸ ਕਿਲੋਮੀਟਰ ਤੇ, ਮੌੜਾਂ ਤੋਂ ਵੀ ਦਸ ਕਿਲੋਮੀਟਰ ਤੇ ਆ। ਠੀਕ ਆ ਬਾਈ, ਧੰਨਵਾਦ।
ਧੰਨਵਾਦ ਬਾਈ ਤੇਰਾ।
ਦੋਸਤੋ, ਆ ਬਾਈ ਵੀ ਇੱਕ ਵੱਡੀਆਂ ਮੱਝਾਂ ਦੇ ਵਿੱਚ ਮੱਝ ਮੱਝ ਲੈ ਕੇ ਪਹੁੰਚਿਆ ਜੀ, ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂਗੇ। ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਬਾਈ ਦਿਆਲਗੜ੍ਹ ਜੇਜੀਆਂ ਪਿੰਡ ਹੈ ਜੀ।
ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ?
ਇਹ ਸੰਗਰੂਰ ਜ਼ਿਲ੍ਹੇ 'ਚ ਹੈ ਜੀ।
ਸੰਗਰੂਰ ਜ਼ਿਲ੍ਹੇ 'ਚ।
ਹਾਂਜੀ ਹਾਂ, ਦੜਬੇ ਦੇ ਨਾਲ ਹੀ ਆ।
ਇੱਧਰ ਸੂਲਰ ਦੇ ਘਰਾਟਾਂ ਕੋਲੇ ਆ ਜਾਂਦਾ ਹਨਾ। ਕਿੰਨਵੇਂ ਸੂਏ ਸੂਈ ਹੋਈ ਹੈ ਬਾਈ ਮੱਝ ਇਹ?
ਬਾਈ ਇਹ ਚੌਥੀ ਸੂਈ ਹੋਈ ਹੈ।
ਚੌਥੇ।
ਹਾਂਜੀ ਬਾਈ।
ਬੱਚਾ ਕੀ ਹੈ ਪਿੱਛੇ ਦੇ?
ਬਾਈ ਮੇਲ ਕਾਫ ਹੈ।
ਮੇਲ ਕਾਫ। ਕਿੰਨੇ ਦਿਨਾਂ ਦੀ ਸੂਈ ਹੈ ਬਾਈ ਹੁਣ?
ਬਾਈ ਅੱਜ ਚੌਦਵਾਂ ਦਿਨ ਹੈ।
ਚੌਦਵਾਂ ਦਿਨ।
ਹਾਂਜੀ।
ਹੁਣ ਕਿੰਨੇ ਤੇ ਚੱਲ ਰਹੀ ਹੈ, ਕਿੰਨੇ ਦੁੱਧ ਤੇ?
ਹੁਣ ਬਾਈ ਵੀਹ ਤਿੰਨ ਸੌ ਹੈ।
ਵੀਹ ਤਿੰਨ ਸੌ।
ਹਾਂਜੀ।
ਪਿਛਲੇ ਸਾਲ ਕੀ ਰਿਕਾਰਡ ਸੀ ਇਹਦਾ?
ਛੱਬੀ ਲੀਟਰ ਦਾ ਰਿਕਾਰਡ ਤੇ ਬਾਈ।
ਛੱਬੀ ਲੀਟਰ ਦਾ। ਬਾਈ ਪਹਿਲਾਂ ਵੀ ਮੇਲਿਆਂ 'ਚ ਜਾਂਦੇ ਰਹੇ ਹੋ?
ਨਹੀਂ ਬਾਈ, ਇਸ ਦਾ ਫਸਟ ਵਾਰੀ ਆਇਆ ਜੀ।
ਫਸਟ ਵਾਰੀ ਆਏ ਹੋ।
ਹਾਂਜੀ ਬਾਈ।
ਮੰਨ ਲਓ ਬਾਈ ਤੁਹਾਡੀ ਮੱਝ ਛੱਬੀ ਲੀਟਰ ਤੁਸੀਂ ਕਹਿੰਦੇ ਹੋ, ਤੇ ਪਿਛਲੇ ਸਾਲ ਹੀ ਲੈ ਕੇ ਆਏ ਮੱਝ?
ਹਾਂਜੀ। ਨਾ ਬਾਈ, ਪਿਛਲੇ ਸਾਲ ਨਹੀਂ ਬਾਈ।
ਤੁਹਾਡੀ ਘਰ ਦੀ ਮੱਝ ਆਈ?
ਹਾਂਜੀ ਬਾਈ, ਕੱਲ੍ਹ ਮੱਝ।
ਕਿਹੜੇ ਸੀਮਨ ਦੀ ਹੈਗੀ?
ਇਹ ਬਾਈ ਹੈਗੀ ਹੈ ਸੁਲਤਾਨ ਬੁੱਢੇ ਖੇੜੇ ਵਾਲੀ ਬਾਈ।
ਤੇ ਹੁਣ ਕਿਹੜਾ ਸੀਮਨ ਲੱਗਿਆ ਹੋਇਆ ਸੀ ਬਾਈ ਇਹਦੇ?
ਹੁਣ ਤਾਂ ਬਾਈ ਅਸੀਂ ਝੋਟੇ ਤੋਂ ਡਾਇਰੈਕਟ ਕ੍ਰਾਸ ਕਰਾਈ ਹੋਈ ਹੈ।
ਆਪਣੇ ਪਿੰਡ ਵਾਲੇ ਤੋਂ ਜਿਹੜੇ ਆਮ ਹੁੰਦੇ ਆ।
ਨਾ ਨਾ, ਅਸੀਂ ਨੇ ਕਿਸੇ ਦੇ ਯੁਵਰਾਜ ਦਾ ਬੱਚਾ ਸੀ, ਉਹ ਤੋਂ ਕਰਾਈ ਹੋਈ ਹੈ।
ਠੀਕ ਹੈ।
ਹਾਂਜੀ ਬਾਈ।
ਕੀ ਉਮੀਦ ਹੈ?
ਦੇਖੋ ਬਾਈ, ਉਮੀਦ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਸਾਨੂੰ ਤਾਂ ਜਿੱਤ ਦੀ ਉਮੀਦ ਹੈ।
ਕੀ ਨਾਮ ਰੱਖੇ ਹੋਏ ਨੇ ਵੱਡੀਆਂ ਮੱਝਾਂ 'ਚ?
ਇਹ ਟਰੈਕਟਰ ਆ ਬਾਈ, ਬਾਕੀ ਦਸ ਨਾਮ ਨੇ, ਬਾਕੀ ਛੋਟੇ ਨਾਮਾਂ ਬਾਰੇ ਹਜੇ ਪਤਾ ਨਹੀਂ ਹੈਗਾ।
ਠੀਕ ਆ, ਪਹਿਲਾ ਨਾਮ ਵੱਡੀਆਂ ਮੱਝਾਂ 'ਚ ਟਰੈਕਟਰ ਹੈ।
ਪਹਿਲਾ ਨਾਮ ਪਤਾ ਹਾਂ ਟਰੈਕਟਰ ਹੈ।
ਲੈ ਦੋਸਤੋ, ਬਾਈ ਕਹਿੰਦਾ ਵੱਡੀਆਂ ਮੱਝਾਂ 'ਚ ਟਰੈਕਟਰ ਹੈ। ਬਾਈ ਨੂੰ ਮੈਨੂੰ ਤਾਂ ਲੱਗਦਾ ਵੀ ਟਰੈਕਟਰ ਜਿੱਤਣਾ ਚਾਹੀਦਾ, ਕਿਉਂਕਿ ਬਾਈ ਕਹਿੰਦਾ ਛੱਬੀ ਲੀਟਰ ਪਿਛਲੇ ਸੂਏ ਦੁੱਧ ਦਿੰਦੀ ਰਹੀ ਹੈ ਇਹ ਮੱਝ, ਤੇ ਐਤਕੀ ਬਾਈ ਕਹਿੰਦਾ ਹੁਣ ਵੀਹ ਤੇ ਚੱਲ ਰਹੀ ਹੈ ਤੇ ਚੌਦਾਂ ਦਿਨਾਂ ਦੀ ਸੂਈ ਹੈ।
ਬੱਚਾ ਜੀ।
ਬੱਚਾ ਕੱਟਾ ਹੈਗਾ ਜੀ ਪਿੱਛੇ।
ਚੈੱਕ ਕਰੋ ਤੁਸੀਂ ਦੋਸਤੋ, ਬਹੁਤ ਵੱਡੇ ਲੇਵੇ ਦੀ ਹੈਗੀ ਮੱਝ, ਠੰਡੀ ਵੀ ਸੀਲ ਹੈ, ਪਿਓਰ ਮੋਹਰਾ ਚ ਪੈਂਦੀ ਆ। ਬਾਈ ਪਹਿਲਾਂ ਇਹ ਹਰਿਆਣੇ ਚੋਂ ਆਈ ਹੋਈ ਆ ਪਿੱਛੋਂ ਕਾ ਆਪਣੇ ਪੰਜਾਬ ਦੀ ਹੋਈ ਆ?
ਨਹੀਂ ਬਾਈ, ਪੰਜਾਬ ਦੀ ਹੈ।
ਪੰਜਾਬ ਦੀ ਹੋਈ ਆ। ਝੂਠ ਨਹੀਂ ਮਾਰਨਾ ਬਾਈ ਕਹਿੰਦਾ ਹੈ, ਝੂਠ ਨਹੀਂ ਮਾਰਨਾ ਬਾਈ ਕਹਿੰਦਾ ਪੰਜਾਬ ਦੀ ਹੋਈ ਆ, ਕੋਈ ਹਰਿਆਣੇ ਚੋਂ ਨਹੀਂ ਆਈ।
ਨਾ ਝੂਠ ਨਹੀਂ,
ਤੇ ਨਾਲੇ ਕਹਿੰਦੇ ਆਪਣੇ ਵੀ ਪੰਜਾਬ ਦੀਆਂ ਮੱਝਾਂ ਦੁੱਧ ਘੱਟ ਦਿੰਦੀਆਂ ਨੇਗੀਆਂ।
ਤੇਰੇ ਸਾਹਮਣੇ ਹੀ ਆ ਬਾਈ।
ਸਾਹਮਣੇ ਆ, ਮੈਨੂੰ ਤਾਂ ਲੱਗਦਾ ਇਹ ਉਹਦੇ ਆਪਾਂ ਕਨਫਰਮ ਕਰ ਹੀ ਦੇਣਾ ਹਨਾ।
ਹਾਂ, ਚੋ ਕੇ ਦਿਖਾ ਦਿੰਦੇ ਹਾਂ। ਹਾਂ,
ਸਹੀ ਹੈ ਗੱਲ, ਬਾਈ ਕਹਿੰਦਾ ਕਨਫਰਮ ਕਰ ਹੀ ਦੇਣਾ ਵੀ ਆਪਣੇ ਪੰਜਾਬ ਵਾਲੀ ਮੱਝ ਜਿਹੜੀ ਇਹ ਮੋਹਰਾ ਦੀ ਆ ਨਾ, ਬਹੁਤ ਚੰਗੀਆਂ ਮੱਝਾਂ ਨੇਗੀਆਂ। ਤੇ ਦੋਸਤੋ ਬਾਈ ਕਿੰਨੀਆਂ ਮੱਝਾਂ ਉਰੇ ਟੋਟਲ ਦੁੱਧ ਚਵਾਈ ਚ ਨੇਗੀਆਂ?
ਬਿਆਲੀ ਦੇ ਨੇ ਬਾਈ।
ਬਿਆਲੀ ਨੇਗੀਆਂ। ਕੱਲੇ ਪੰਜਾਬ ਦੀਆਂ ਨੇਗੀਆਂ, ਹਰਿਆਣੇ ਦੀਆਂ ਵੀ ਆ?
ਨਹੀਂ, ਹਰਿਆਣੇ ਦੀਆਂ ਵੀ ਨੇ ਬਾਈ। ਹਾਂਜੀ ਬਾਈ।
ਰਾਜਸਥਾਨ ਤੋਂ ਉਧਰੋਂ ਤਾਂ ਨਹੀਂ ਆਈ ਕੋਈ?
ਨਾ ਨਾ ਨਾ, ਹਰਿਆਣਾ ਪੰਜਾਬ।
ਹਰਿਆਣਾ ਪੰਜਾਬ। ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਵੀ ਹੀ ਗੱਲ ਖੜੇ ਨਾਲੇ ਆ।
ਤੁਸੀਂ ਵੀ ਇਹ ਮੱਝ ਦੇ ਨਾਲ ਆਏ ਹੋ? ਠੀਕ ਹੈ, ਠੀਕ ਹੈ। ਲੈ ਦੋਸਤੋ, ਇੱਕ ਬਾਈ ਆਹ ਨੀਲੀ ਰਾਵੀ ਚ ਮੱਝ ਲੈ ਕੇ ਆਏ ਨੇ ਤੇ ਆਪਾਂ ਇਹ ਬਾਈ ਨਾਲ ਵੀ ਗੱਲਬਾਤ ਕਰਦੇ ਆਂਗੇ। ਤੇ ਮੱਝ ਤਾਜੀ ਸੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ? ਨਾਮ ਨਾਮ ਜੀ?
ਮਦਨੀਪੁਰ ਪਿੰਡ ਹੈ ਜੀ। ਅਮਨਦੀਪ ਸਿੰਘ ਜੀ।
ਕਿਹੜਾ ਪਿੰਡ ਆ?
ਮਦਨੀਪੁਰ ਜੀ, ਮਦਨੀਪੁਰ, ਡਿਸਟ੍ਰਿਕਟ ਲੁਧਿਆਣਾ,
ਮਦਨੀ, ਲੁਧਿਆਣੇ ਜ਼ਿਲ੍ਹੇ 'ਚ, ਰਾੜਾ ਸਾਹਿਬ ਦੇ ਕੋਲੇ।
ਰਾੜਾ ਸਾਹਿਬ ਲੱਗੇ।
ਬਾਈ ਕਿੰਨਵੇਂ ਸੂਏ ਸੂਈ ਆ ਮੱਝ?
ਇਹ ਦੂਜੇ ਸੂਏ ਹੈ।
ਦੂਜੇ ਸੂਏ, ਨੀਲੀ ਰਾਵੀ ਦੇ ਵਿੱਚ।
ਹਾਂਜੀ ਹਾਂਜੀ।
ਪਿੱਛੇ ਬੱਚਾ ਕੀ ਹੈ ਇਹਦੇ?
ਮੇਲ ਕਾਫ ਹੈ ਜੀ।
ਮੇਲ ਕਾਫ ਆ। ਬਈ ਆਪਣੇ ਘਰ ਦੀ ਮੱਝ ਆ ਗਈ ਪਹਿਲਾਂ?
ਹਾਂਜੀ, ਘਰ ਦੇ।
ਦੂਜੇ ਸੂਏ ਵੀ ਆਪਣੇ ਲਵੀ ਸੀਗੀ।
ਹਾਂਜੀ ਹਾਂਜੀ, ਬੱਚੇ ਤੋਂ ਲੈ ਕੇ ਪਾਲੀ ਹੈ ਜੀ।
ਠੀਕ ਹੈ। ਕਿਹੜੇ ਸੀਮਨ ਦੀ ਹੈ ਇਹ ਬਾਈ?
ਸੀਮਨ ਤਾਂ ਯਾਰ ਪਤਾ ਨਹੀਂ, ਡਾਕਟਰ ਬਿਮਾਰ ਹੋ ਗਿਆ ਹੁਣ।
ਅੱਛਾ, ਕਿੰਨੇ ਦੁੱਧ ਤੇ ਚੱਲਦੀ ਹੈ ਘਰੇ ਆਪਣੇ?
ਹੁਣ ਜਦ ਘਰੇ ਬਾਈ ਤੇਈ ਲੀਟਰ ਦੇ ਦੇ।
ਬਾਈ ਤੇ ਲੀਟਰ ਤੇ। ਤੇ ਉਰੇ ਹੁਣ ਕਿੰਨੇ ਤੇ ਚੱਲ ਰਹੀ ਹੈ?
ਹੁਣ ਮਿਣਿਆ ਮੁਣਿਆ ਤਾਂ ਹੈ ਨਹੀਂ, ਵੀਹ ਤੇ ਹੋਊ।
ਠੀਕ ਹੈ ਜੀ। ਕੀ ਉਮੀਦ ਆ ਤੁਹਾਨੂੰ?
ਉਮੀਦ ਤਾਂ ਪੂਰੀ ਹੈ ਜੀ।
ਉਮੀਦ ਪੂਰੀ ਆ। ਲੈ ਬਈ, ਜੇ ਉਮੀਦ ਹੋਵੇ ਤਾਂ ਖਰੀ ਉਤਰਦੀ ਆ ਉਮੀਦ ਹੀ। ਕੀ ਇਹਨਾਂ ਦੇ ਵਿੱਚ ਨਾਮ ਕੀ ਆ ਬਈ ਇਹ ਨੀਲੀ ਰਾਵੀਆਂ ਦੇ ਵਿੱਚ?
ਹੈ ਤਾਂ ਟਰੈਕਟਰ ਨੇ ਜੀ, ਦਸ ਨਾਮ ਹੋਰ ਨੇ ਜੀ।
ਠੀਕ ਆ, ਪਹਿਲਾ ਨਾਮ ਟਰੈਕਟਰ ਹੈ। ਠੀਕ ਆ। ਇਹ ਇਹ ਕੱਲੀਆਂ ਨੀਲੀ ਰਾਵੀ ਦੇ ਵਿੱਚ ਆ ਕਿ ਇਹ ਵੱਡੀਆਂ ਛੋਟੀਆਂ ਇਹਨਾਂ 'ਚ ਵੀ ਹੈਗਾ?
ਵੱਡੀਆਂ 'ਚ ਜਾ।
ਇਹ ਵੱਡੀਆਂ 'ਚ ਹੀ ਆ ਜੀ। ਠੀਕ ਆ। ਲੈ ਦੋਸਤੋ, ਆ ਬਾਈ ਵੀ ਮੱਝ ਲੈ ਕੇ ਆਏ ਹੋਏ ਨੇ, ਨੀਲੀ ਰਾਵੀ ਦੇ ਵਿੱਚ ਹੈਗੀ। ਵੀਹ ਬਾਈ ਤੇ ਬਾਈ ਕਹਿੰਦਾ ਇਹ ਚੱਲਦੀ ਰਹੀ ਹੈ, ਪਿਓਰ ਨੀਲੀ ਰਾਵੀ ਆ, ਚੈੱਕ ਕਰ ਲਓ ਜੀ। ਲਾਇਕ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ। ਤੇ ਇੱਧਰ ਵੀ ਬਾਈ ਵੱਡੀਆਂ ਮੱਝਾਂ ਹੋਰ ਲੈ ਕੇ ਪਹੁੰਚੇ ਹੋਏ ਨੇ ਜੀ। ਹਰਿਆਣੇ ਚੋਂ ਵੀ ਬਾਈ ਆਏ ਨੇ, ਬਾਕੀ ਆਪਣੇ ਪੰਜਾਬ ਚੋਂ ਆਏ ਹੋਏ ਨੇ। ਇਹ ਕਿੰਨੀਆਂ ਮੱਝਾਂ ਆਈਆਂ ਨੇ ਆਪਣੇ ਪੰਜਾਬ ਵਾਲਿਆਂ ਦੀਆਂ?
ਹਰਿਆਣੇ ਵਾਲੇ ਦੇ ਦਸ ਕੁ ਹੋਣਗੇ ਜੀ, ਬਾਕੀ ਪੰਜਾਬ ਦੇ।
ਹਰਿਆਣੇ ਦੀਆਂ ਦਸ ਨੇ, ਬਾਕੀ ਪੰਜਾਬ ਵਾਲੀ ਨੇ। ਉਹ ਬਾਈ ਕਹਿੰਦਾ ਵੀ ਟੋਟਲ ਬਿਆਲੀ ਮੱਝਾਂ ਆਈਆਂ ਨੇਗੀਆਂ।
ਹਾਂਜੀ, ਬਿਆਲੀ ਨੇ।
ਬਿਆਲੀ ਨੇ ਟੋਟਲ।
ਹਾਂਜੀ।
ਠੀਕ ਆ। ਮੱਝਾਂ ਘੱਟ ਕਿਉਂ ਆਈਆਂ ਨੇ ਇਹ?
ਕੋਟੜੇ ਵਾਲਾ ਮੇਲਾ ਪੈ ਗਿਆ ਜੀ, ਦੋ ਇਕੱਠੇ ਹੋਏ।
ਕੋਟੜੇ ਵਾਲਾ ਮੇਲਾ ਲੱਗਣ ਕਰਕੇ। ਠੀਕ ਹੈ। ਤੁਹਾਡਾ ਕਿਹੜਾ ਪਿੰਡ ਹੈ ਜੀ? ਗੜੱਦੀ, ਭੀਖੀ ਲਵੇ, ਦੋ ਦੜੇ ਪਾਦੜੇ ਕੋਲੇ। ਠੀਕ ਹੈ। ਤੁਸੀਂ ਵੀ ਮੱਝ ਲੈ ਕੇ ਆਏ ਹੋਗੇ?
ਆਹ ਮੱਝ ਆ ਤੁਹਾਡੀ? ਇਹ ਵੱਡੀਆਂ ਮੱਝਾਂ 'ਚ ਪਾਈ ਆ ਬਾਈ?
ਵੱਡੀਆਂ ਚ ਬਈ, ਹਾਂ।
ਵੱਡੀਆਂ 'ਚ।
ਹਾਂ ਬਈ।
ਇਹ ਕਿੰਨਵੇਂ ਸੂਏ ਸੂਈ ਆ ਬਾਈ?
ਇਹ ਤੀਜੇ ਸੂਏ ਬਈ।
ਤੀਜੇ ਸੂਏ।
ਹਾਂ।
ਬੱਚਾ ਕੀ ਇਹਦੇ ਪਿੱਛੇ?
ਇਹ ਕੱਟੀ ਆ ਬਈ ਪਿਸਟਲ ਦੀ, ਐਲ ਡੀ ਐਫ ਵਾਲਿਆਂ ਦੀ।
ਪਿਸਟਲ ਦੀ। ਠੀਕ ਆ ਬਾਈ।
ਇਹ ਆਪ ਵੀ ਕੋਹੇ ਨੂਰ ਦੀ ਆ।
ਮੱਝ ਵੀ ਕੋਹੀਨੂਰ ਦੀ ਆ।
ਹਾਂ।
ਠੀਕ ਆ। ਕਿੰਨਵੇਂ ਸੂਏ ਸੂਈ ਹੋਈ ਆ ਇਹ?
ਤੀਜੇ ਸੂਏ ਸੂਈ ਆ ਬਈ। ਪਿਛਲੀ ਵਾਰ ਚਾਰ ਦੰਦ ਨੇ ਸਾਢੇ ਬਾਈ ਕਿਲੋ ਦੁੱਧ ਕੱਢ ਚੋਇਆ ਸੀ ਲਾਈ ਮਿਲਕਿੰਗ।
ਬਾਈ ਪਹਿਲਾਂ ਵੀ ਕੋਈ ਮੇਲਾ ਮੂਲਾ ਜਿੱਤਿਆ ਕਿ ਪਾਈ ਆ ਕਿਤੇ?
ਨਾ ਬਈ, ਫਾਸਟ ਫਾਸਟ ਮੇਲੇ ਹੀ ਆ।
ਪਹਿਲਾ ਮੇਲੇ ਹੀ ਹੈ।
ਹਾਂ ਬਾਈ।
ਚੈੱਕ ਕਰ ਲਓ ਦੋਸਤੋ, ਬਾਈ ਕਹਿੰਦਾ ਪਹਿਲਾ ਮੇਲਾ ਹੀ ਆ, ਵੀ ਪਹਿਲਾਂ ਨਹੀਂ ਕਦੇ ਵੀ ਮੇਲੇ ਤੇ ਪਾਈ, ਅਸੀਂ ਤਾਂ ਪਹਿਲੀ ਵਾਰ ਲੈ ਕੇ ਆਇਆਂਗੇ। ਇਹ ਸਾਰੀਆਂ ਮੱਝਾਂ ਨੇ ਨਾ ਦੋਸਤੋ ਜਿਹੜੀਆਂ ਐਤਕੀ ਪਹਿਲੇ ਵਾਰੀ ਆਈਆਂ ਨੇ ਬਾਈ, ਮੰਨ ਲਓ ਸੰਗ ਦੇ ਲਾ ਲਓ, ਕਿਵੇਂ ਵੀ ਲਾ ਲਓ, ਵੀ ਪਹਿਲੀ ਪਹਿਲੀ ਵਾਰ ਘਰੇਲੂ ਕਿਸਾਨ ਮੱਝਾਂ ਲੈ ਕੇ ਆਏ ਨੇਗੇ। ਵੀਰੇ ਇਹਦਾ ਕਿੰਨਾ ਦੁੱਧ ਰਿਹਾ ਪਿਛਲੇ ਸੂਏ?
ਪਿਛਲੇ ਸੂਏ ਬਈ ਚਾਰ ਦੰਦ ਨੇ ਸਾਢੇ ਬਾਈ ਕਿਲੋ ਦੁੱਧ ਕੱਢਿਆ।
ਐਤਕੀ ਹੁਣ ਕਿੰਨੇ ਤੇ ਚੱਲ ਰਹੀ ਹੈ?
ਹੁਣ ਇਹ ਬਿਮਾਰ ਹੋ ਰਹੀ ਹੈ ਬਈ ਯਾਰ ਇਹ ਤਾਂ। ਹਾਂ,
ਅੱਛਾ, ਇਹ ਕਿੰਨੇ ਮਹੀਨੇ ਦੀ ਸੂਈ ਹੋਈ ਹੈ ਬਾਈ?
ਇਹ ਹੋ ਗਈ ਬਈ ਢਾਈ ਮਹੀਨਿਆਂ ਦੀ।
ਢਾਈ ਮਹੀਨੇ ਦੀ ਸੂਈ ਹੋਈ ਹੈ।
ਹਾਂ।
ਠੀਕ ਆ ਬਾਈ। ਬਾਈ ਕਹਿੰਦਾ ਵੀ ਢਾਈ ਮਹੀਨੇ ਹੋ ਗਏ ਸੂਈ ਨੂੰ, ਪਿੱਛੇ ਆ ਬੱਚਾ ਹੀ ਚੈੱਕ ਕਰ ਲਓ ਤੁਸੀਂ।
ਪਿਸਟਲ ਦੀ ਪਹਿਲੀ ਕੱਟੀ ਆਪਣੇ ਕੋਲ ਆ।
ਅੱਛਾ, ਪਿਸਟਲ ਦੀ ਇਹ ਪਹਿਲੀ ਕੱਟੀ ਹੈ ਬਾਈ, ਜਿਹੜਾ ਹੁਣ ਨਵਾਂ ਰਿਜ਼ਲਟ ਆਇਆ ਉਹਦਾ।
ਹਾਂ, ਨਵਾਂ ਨਵਾਂ, ਹਾਂ ਹਾਂ।
ਠੀਕ ਆ। ਲੈ ਦੋਸਤੋ, ਇੱਧਰ ਹੋਰ ਵੀ ਮੱਝਾਂ ਬਾਈ ਚਵਾਈ ਵੀ ਕਰੀ ਜਾਂਦੇ ਨੇਗੇ, ਕਿਉਂਕਿ ਹਲੇ ਚਵਾਈ ਮੁਕਾਬਲਾ ਤਾਂ ਕੋਈ ਚੱਲ ਨਹੀਂ ਰਿਹਾ ਜੀ। ਪੰਜ ਛੇ ਸੱਤ ਨੂੰ ਪੰਜ ਦਿਨ ਪੰਜ ਟਾਈਮ ਚਵਾਈ ਹੋਣੀ ਆ ਤੇ ਫੇਰ ਇਹ ਮੁਕਾਬਲਾ ਦਾ ਰਿਜ਼ਲਟ ਆਉਣਾ ਗਾ ਜੀ। ਤੇ ਤੁਸੀਂ ਵੀ ਜ਼ਰੂਰ ਪਹੁੰਚਿਓ ਜੀ ਮੇਲੇ ਤੇ, ਪੰਜ ਛੇ ਸੱਤ ਤਰੀਕ ਨੂੰ ਪਹੁੰਚ ਕੇ ਮੇਲੇ ਦੀ ਰੌਣਕ ਵਧਾਇਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਆਪਣੀ ਨੂੰ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।